ਤੋਂ ਕਹਿੰਦੇ ਨੇ ਮੱਛੀ ਬੜੀ ਅੱਛੀ ਹੁੰਦੀ ਹੈ। ਇੱਕ ਦੋਸਤ ਆਪਣੇ ਦੋਸਤ ਨੂੰ ਕਹਿੰਦਾ, ਆ ਬਈ ਮੱਛੀ ਖਾਈਏ। ਉਹ ਕਹਿੰਦਾ, ਨਹੀਂ ਯਾਰ, ਮੱਛੀ 'ਚ ਕੰਡੇ ਹੁੰਦੇ ਨੇ। ਉਹ ਕਹਿੰਦਾ, ਚੱਲ ਜੁੱਤੀ ਪਾ ਕੇ ਖਾ ਲਈ। ਉਹ ਇਸ ਤਰ੍ਹਾਂ ਹੋਇਆ ਕਿ ਇੱਕ ਨਾ ਬਾਰ ਹੁੰਦੀ ਹੈ, ਛੋਟੀ ਜਿਹੀ ਬਾਰ ਜਾਂ ਛੋਟਾ ਜਿਹਾ ਠੇਕਾ ਹੁੰਦਾ ਨਾ, ਤੇ ਉਹਦੇ ਨਾਲ ਇੱਕ ਪੂਲ ਵੀ ਬਣਿਆ ਹੁੰਦਾ। ਉੱਥੇ ਇੱਕ ਬਜ਼ੁਰਗ ਨਾ ਉਹਨੇ ਰੱਖਿਆ ਤੇ ਮੱਛੀ ਫੜ ਰਿਹਾ ਸੀ, ਮੱਛੀਆਂ ਫੜ ਰਿਹਾ ਸੀ। ਇੰਨੇ ਵਿੱਚ ਜੀ ਇੱਕ ਜਵਾਨ ਮੁੰਡਾ ਆਇਆ ਤੇ ਉਹ ਕਹਿੰਦਾ, ਆਓ ਬਜ਼ੁਰਗੋ, ਤੁਹਾਨੂੰ ਪੈਗ ਪੁੱਗ ਲਵਾਈਏ। ਉਹ ਲੈ ਗਿਆ ਬਾਬਾ ਜੀ ਨੂੰ, ਇੱਕ ਪੈਗ ਲਵਾਇਆ, ਨਾਲੇ ਅੰਡਿਆਂ ਦਾ ਆਮਲੇਟ ਖਵਾਇਆ ਤੇ ਉਹ ਕਹਿਣ ਲੱਗਿਆ, ਅੱਛਾ ਬਜ਼ੁਰਗੋ, ਇਹ ਦੱਸੋ ਵੀ ਸਵੇਰ ਦੇ ਤੁਸੀਂ ਬੈਠੇ ਹੋ, ਕਿੰਨੀਆਂ ਮੱਛੀਆਂ ਫੜੀਆਂ ਜੇ? ਤਾਂ ਬਾਬਾ ਜੀ ਕਹਿੰਦੇ, ਤੂੰ ਅੱਠਵੀਂ ਹੈ। ਤੰਦਰੁਸਤ ਰਹੋ, ਮੁਸਕਰਾਉਂਦੇ ਰਹੋ, ਹੱਸਦੇ ਰਹੋ, ਹਸਾਉਂਦੇ ਰਹੋ, ਜ਼ਿੰਦਗੀ ਜ਼ਿੰਦਾਬਾਦ।
ਦੇ ਰਹੋ, ਤੇ ਰਹੋ, ਸਾਂਦੇ ਰਹੋ, ਜ਼ਿੰਦਾਬਾਦ।
Thank you.
ਜਾਂ ਉਹ ਵੀ ਬਤਾ ਦਿਓ।
ਉਹ ਇੱਕ ਭਿਖਾਰੀ ਦਰਵਾਜ਼ਾ ਖੜਕਾਉਂਦਾ ਹੈ ਤੇ ਕਹਿੰਦਾ ਕਹਿੰਦਾ ਭੈਣ ਜੀ, ਕੁਝ ਖਾਣ ਨੂੰ ਦੇ ਦਿਓ, ਮੈਂ ਕਿੰਨੀ ਦੇਰ ਦਾ ਭੁੱਖਾ ਵਾਂ। ਅੰਦਰੋਂ ਆਵਾਜ਼ ਆਉਂਦੀ ਹੈ, ਭੈਣ ਤੇਰੀ ਪੇਕੇ ਗਈ ਹੈ, ਤੇਰਾ ਜੀਜਾ ਵੀ ਭੁੱਖਾ ਹੀ ਹੈ। ਦੇਖੋ ਬਈ ਸਾਥੀਓ, ਮੈਂ ਤੁਹਾਨੂੰ ਸਾਰਿਆਂ ਨੂੰ, ਸਾਰੇ ਜਿਹੜੇ ਬੱਚੇ ਨੇ ਨਾ, ਨਵੀਂ ਜਨਰੇਸ਼ਨ, ਉਹਨਾਂ ਨੂੰ ਇਹ ਕਹਿਣਾ ਚਾਹਨਾ ਕਿ ਇੰਗਲਿਸ਼ ਤਾਂ ਤੁਸੀਂ ਬਾਹਰੋਂ ਵੀ ਸਿੱਖ ਲਓਗੇ, ਜਿੱਥੇ ਜਾਓਗੇ ਤੁਸੀਂ ਅੰਗਰੇਜ਼ੀ ਵਿੱਚ ਗੱਲ ਕਰਦੇ ਹੋ, ਘਰ ਹਮੇਸ਼ਾ punjabi ਵਿੱਚ ਗੱਲ ਕੀਤਾ ਕਰੋ, ਆਪਣੀ ਮਾਂ ਬੋਲੀ ਵਿੱਚ ਗੱਲ ਕੀਤਾ ਕਰੋ।
ਬਾਪੂ, ਮਾਂ ਬੋਲੀ ਕਿਉਂ? ਪਿਓ ਬੋਲੀ ਕਿਉਂ ਨਹੀਂ?
ਉਹ ਪਿਓ ਨੂੰ ਪੁੱਤਰੋ ਬੋਲਣ ਦਾ ਟਾਈਮ ਹੀ ਕਿੱਥੇ ਮਿਲਦਾ। ਉਹ ਲੋ ਵੀ ਹੋਇਆ ਇਸ ਤਰ੍ਹਾਂ, ਉਹ ਭਾਜੀ, ਉਹ ਹੋਇਆ ਇਸ ਤਰ੍ਹਾਂ ਕਿ ਮੈਨੂੰ ਕਿ ਕੋਈ ਦੱਸ ਰਿਹਾ ਸੀ ਕਿ ਜਿਹੜੇ ਕੁਆਰੇ ਹੁੰਦੇ ਨੇ ਨਾ, ਉਹ ਜਦੋਂ ਘਰੋਂ ਨਿਕਲਣ ਲੱਗਦੇ ਨੇ ਨਾ, ਹਮੇਸ਼ਾ ਵਾਹਿਗੁਰੂ ਦਾ ਨਾਂ ਲੈ ਕੇ ਘਰੋਂ ਬਾਹਰ ਨਿਕਲਦੇ ਨੇ।
ਹਾਂਜੀ। ਹਾਂ, ਹਾਂਜੀ ਹਾਂਜੀ। ਵਾਹ। ਕੁਆਰੇ।
ਹਾਂ, ਕੁਆਰੇ।
ਤੇ ਵਿਆਹ?
ਹਾਂ, ਇਹ ਤੁਸੀਂ ਦੱਸੋ।
ਵਿਆਹ ਜਦੋਂ ਘਰ ਵੜਨ ਲੱਗਦੇ ਨੇ, ਉਦੋਂ ਵਾਹਿਗੁਰੂ ਬੋਲਦੇ ਨੇ।
ਵਾਹ। ਲੁਧਿਆਣੇ ਸਟੇਸ਼ਨ ਤੇ ਖੜੇ ਨੇ, ਗੱਡੀ ਦਾ ਇੰਤਜ਼ਾਰ ਕਰ ਰਹੇ ਨੇ ਤੇ ਜਾਣਾ ਸੀ ਬੰਬੇ। ਇੰਨੇ ਵਿੱਚ ਬੰਬੇ ਮੇਲ ਆਈ ਹੈ ਤੇ ਬੰਦਾ ਦੌੜ ਕੇ ਚੜ੍ਹ ਗਿਆ। ਪਤਨੀ ਨੂੰ ਕਹਿੰਦਾ, ਬੰਬੇ ਮੇਲ ਆਈ ਹੈ, ਮੈਂ ਚੱਲਿਆ, ਜਦੋਂ ਬੰਬੇ ਫੀਮੇਲ ਆਏਗੀ ਤੂੰ ਵੀ ਆ ਜਾ।
ਓਏ ਹੋਏ।
ਤੇ ਹੁਣ
ਈਮੇਲ ਹਾਂ ਕਿ ਇੱਕ ਆਦਮੀ ਸਟੋਰ ਤੇ ਗਿਆ ਤੇ ਜਾ ਕੇ ਸਟੋਰ ਵਾਲੇ ਨੂੰ ਕਹਿੰਦਾ, ਮੇਰੀ ਹੋਣ ਵਾਲੀ ਪਤਨੀ ਦੇ ਕੁੱਤੇ ਵਾਸਤੇ ਮੈਨੂੰ ਕੇਕ ਚਾਹੀਦਾ। ਮੇਰੀ ਹੋਣ ਵਾਲੀ ਪਤਨੀ ਦੇ ਕੁੱਤੇ ਵਾਸਤੇ ਕੇਕ ਚਾਹੀਦਾ। ਦੁਕਾਨਦਾਰ ਕਹਿੰਦਾ, ਇੱਥੇ ਹੀ ਖਾਓਗੇ ਕਿ ਪੈਕ ਕਰਕੇ ਦਿਆਂ? ਮਜ਼ਾ ਆ ਰਿਹਾ ਹੈ। ਤੇ ਉਹ ਹੋਇਆ ਇਸ ਤਰ੍ਹਾਂ ਜੀ ਕਿ ਇੱਕ ਦਿਨ ਨਾ ਸਹੁਰਾ ਕਹਿਣ ਲੱਗਿਆ ਜਵਾਈ ਨੂੰ, ਸਹੁਰਾ ਕਹਿੰਦਾ ਜਵਾਈ ਨੂੰ, ਤੈਨੂੰ ਹੀਰਿਆਂ ਵਰਗੀ, ਮੋਤੀਆਂ ਵਰਗੀ, ਕਰੋੜਾਂ ਰੁਪਈਆਂ ਦੀ ਧੀ ਦਿੱਤੀ ਐ। ਜਵਾਈ ਕਹਿੰਦਾ, ਉਹ ਗੱਲਾਂ ਛੱਡੋ, ਦੱਸੋ ਵਾਪਸ ਕਿੰਨੇ ਚ ਲੈਣੀ ਜੇ? ਪਤੀ ਕਹਿੰਦਾ ਪਤਨੀ ਨੂੰ, ਪਤੀ ਕਹਿੰਦਾ ਪਤਨੀ ਨੂੰ ਕਿ ਤੂੰ ਮਾਸਕ ਕਿਉਂ ਨਹੀਂ ਪਾਈ ਹੋਈ? ਤੇ ਪਤਨੀ ਕਹਿੰਦੀ, ਫਿਰ ਤੁਹਾਨੂੰ ਕਿਵੇਂ ਪਤਾ ਲੱਗਦਾ ਮੈਂ ਮੂੰਹ ਫੁਲਾ ਕੇ ਬੈਠੀ ਹਾਂ? ਇਹ ਜ਼ਿੰਦਗੀ ਸਾਨੂੰ ਜਿਹੜੀ ਮਿਲੀ ਹੈ, ਸਿਰਫ ਤੇ ਸਿਰਫ ਖੁਸ਼ ਰਹਿਣ ਵਾਸਤੇ ਮਿਲੀ। ਹੱਸਦੇ ਰਹਿਣਾ ਹੈ ਆਪਾਂ ਨੇ, ਹੋਰ ਕੀ ਹੈ? ਜ਼ਿੰਦਗੀ ਕੀ ਹੈ? ਜ਼ਿੰਦਗੀ ਇਹੀ ਹੋਈ ਹੈ ਵੀ ਖੁਸ਼ ਰਹੋ, ਹਰ ਵਕਤ ਖੁਸ਼ ਰਹੋ। ਇਹ ਜਿਹੜੀਆਂ ਪਤਨੀਆਂ ਇੰਨਾ ਪਿਆਰ ਕਰਦੀਆਂ ਨੇ ਤੁਹਾਨੂੰ, ਮੈਂ ਸਾਰੇ ਬੰਦਿਆਂ ਨੂੰ ਦੱਸ ਦਿਆਂ ਬਈ ਸਾਰੀਆਂ ਪਤਨੀਆਂ ਇੰਨਾ ਪਿਆਰ ਕਰਦੀਆਂ ਨੇ ਕਿ ਆਪਣੇ ਪਤੀ ਦੀ ਫੋਟੋ ਪਰਸ 'ਚ ਪਾ ਕੇ ਰੱਖਦੀ। ਉਹ ਇੱਕ ਸਹੇਲੀ ਕਹਿਣ ਲੱਗੀ, ਮੈਂ ਬੜੀ ਵਾਰੀ ਤੈਨੂੰ ਦੇਖਿਆ ਵੀ ਤੂੰ ਨਾ ਫੋਟੋ ਕੱਢ ਕੇ ਦੇਖਦੀ ਐ, ਇਹ ਕਿਹਦੀ ਫੋਟੋ ਹੈ? ਕਹਿੰਦੀ, ਮੇਰੇ ਪਤੀ ਦੀ ਹੈ। ਅੱਛਾ, ਤੂੰ ਉਹਨੂੰ ਇੰਨਾ ਪਿਆਰ ਕਰਦੀ ਐ? ਕਹਿੰਦੀ, ਹਾਂ, ਮੇਰੀ ਨਾ ਇੰਸਪਾਇਰੇਸ਼ਨ ਨੇ। ਮੈਨੂੰ ਜਦੋਂ ਵੀ ਕੋਈ ਪ੍ਰੋਬਲਮ ਆਉਂਦੀ ਹੈ ਜ਼ਿੰਦਗੀ 'ਚ, ਮੈਂ ਇਹਨਾਂ ਦੀ ਫੋਟੋ ਕੱਢ ਕੇ ਦੇਖਦੀ ਹਾਂ ਤੇ ਆਪਣੇ ਆਪ ਨੂੰ ਕਹਿੰਦੀ ਹਾਂ, ਜੇ ਤੂੰ ਇਹ ਪ੍ਰੋਬਲਮ ਹੈਂਡਲ ਕਰ ਸਕਦੀ ਹੈ ਤਾਂ ਤੂੰ ਦੁਨੀਆ ਦੀ ਕੋਈ ਪ੍ਰੋਬਲਮ ਵੀ ਹੈਂਡਲ ਕਰ ਸਕਦੀ ਹੈ। ਖੁਸ਼ ਰਹੋ, ਆਪਣੇ ਆਪ ਦਾ ਤਾਲੀਆਂ ਨਾਲ ਸਵਾਗਤ। ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ। ਮਿਲਟਰੀ ਮਿਊਜ਼ੀਅਮ ਵਿੱਚ ਆਏ ਹੋਏ ਆ ਤੇ ਇੱਕ ਆਦਮੀ ਮਿਲਟਰੀ ਮਿਊਜ਼ੀਅਮ ਸਾਰੀ ਦੇਖ ਕੇ ਨਾ ਘਰ ਚਲਾ ਗਿਆ ਜਦੋਂ, ਤੇ ਘਰ ਜਾ ਕੇ ਪਤਨੀ ਨੂੰ ਕਹਿੰਦਾ, ਮੈਂ ਨਾ ਮਿਲਟਰੀ ਮਿਊਜ਼ੀਅਮ ਵਿੱਚ ਗਿਆ ਸੀ ਤੇ ਉੱਥੇ ਮੈਂ ਨਾ ਹਜ਼ਾਰਾਂ ਸਾਲ ਪੁਰਾਣਾ ਇੱਕ ਔਰਤ ਦਾ ਜਬਾੜਾ ਦੇਖਿਆ। ਮਿਊਜ਼ੀਅਮ ਦੇ ਵਿੱਚ ਹਜ਼ਾਰਾਂ ਸਾਲ ਪੁਰਾਣਾ ਇੱਕ ਔਰਤ ਦਾ ਜਬਾੜਾ ਦੇਖਿਆ। ਤਾਂ ਉਹਦੀ ਬੇਗਮ ਕਹਿਣ ਲੱਗੀ ਕਿ ਜਬਾੜਾ ਤਾਂ ਜਬਾੜਾ ਹੀ ਹੁੰਦਾ ਹੈ, ਕਿਵੇਂ ਪਤਾ ਲੱਗਿਆ ਔਰਤ ਦਾ ਜਬਾੜਾ ਹੈ? ਤਾਂ ਉਹ ਕਹਿੰਦਾ, ਕਿਉਂਕਿ ਉਹ ਹਾਲੇ ਵੀ ਬੋਲ ਰਿਹਾ ਸੀ।
One guy, he goes to his dad. One guy, he goes to his dad and says, "Dad, I want to marry. I want to marry." Dad says, "Say sorry." "Dad, why should I say sorry?" "You say sorry." "Dad, what's my fault?" "You say sorry." "But Dad, there should be some reason to say sorry." He said, "No, you say sorry." Finally, the son says, "I'm sorry." Dad says, "Go ahead, get married. You have completed your training." ਲੋ ਬਈ ਸਾਥੀਓ, ਇੱਥੇ ਅਸੀਂ ਕੈਲਗਰੀ ਦੇ ਜ਼ੂ ਵਿੱਚ ਆਏ ਹੋਏ ਹਾਂ, ਕੈਲਗਰੀ ਦੇ ਚਿੜੀਆ ਘਰ ਵਿੱਚ। ਨਾਰਥ ਕੈਲਗਰੀ ਕਲਚਰ ਐਸੋਸੀਏਸ਼ਨ ਨੇ ਇਹ ਬੜਾ ਜ਼ਬਰਦਸਤ ਪ੍ਰੋਗਰਾਮ ਬਣਾਇਆ ਹੈ। ਦੇਖੋ, ਸਾਰੇ ਮੈਂਬਰਸ ਇਕੱਠੇ ਹੋ ਕੇ ਇੱਥੇ ਇੰਜੋਏ ਕਰ ਰਹੇ ਨੇ ਤੇ ਨਾਰਥ ਕੈਲਗਰੀ ਕਲਚਰ ਐਸੋਸੀਏਸ਼ਨ ਵਾਸਤੇ ਜ਼ੋਰਦਾਰ ਤਾਲੀਆਂ ਨਾਲ ਸਵਾਗਤ ਕਰੋ। ਅਸੀਂ ਜੀ ਇੱਥੇ ਚਿੜੀਆ ਘਰ ਜਾ ਰਹੇ ਸੀ ਤੇ ਸਾਰੇ ਪਿੰਜਰੇ ਦੇਖੇ ਜਿੱਥੇ ਐਨੀਮਲ, ਜਾਨਵਰ ਇਕੱਠੇ ਹੋਏ ਸੀ। ਮੈਨੂੰ ਉੱਥੋਂ ਹੀ ਯਾਦ ਆਇਆ ਕਿ ਇੱਕ ਬੰਦਾ ਨਾ ਦੌੜਿਆ ਜਾ ਰਿਹਾ ਸੀ, ਦੌੜਿਆ ਜਾ ਰਿਹਾ ਸੀ ਤੇ ਉਹਦਾ ਦੋਸਤ ਕਹਿੰਦਾ ਹੈ, "ਉਹ ਮੈਂ ਗੱਲ ਤਾਂ ਸੁਣ।" ਕਹਿੰਦਾ, "ਨਹੀਂ ਨਹੀਂ ਨਹੀਂ, ਮੈਂ ਲੇਟ ਹੋ ਰਿਹਾ, ਮੈਂ ਲੇਟ ਹੋ ਰਿਹਾ।" ਉਹ ਕਹਿੰਦਾ, "ਕਿੱਥੇ ਚੱਲਿਆ?" ਕਹਿੰਦਾ, "ਮੈਂ ਚਿੜੀਆ ਘਰ ਚੱਲਿਆ।" ਤਾਂ ਉਹ ਕਹਿੰਦਾ, "ਆਪਣਾ ਪਿੰਜਰਾ ਨੰਬਰ ਤਾਂ ਦੱਸੀ ਜਾ।" ਅਸੀਂ ਜਾ ਰਹੇ ਸੀ ਤੇ ਇੱਕ ਸ਼ੇਰ ਦਾ ਪਿੰਜਰੇ ਦੇ ਕੋਲ ਸਾਰੇ ਇਕੱਠੇ ਹੋ ਗਏ। ਜਦੋਂ ਦੇਖਿਆ ਤਾਂ ਉੱਥੋਂ ਮੈਨੂੰ ਇੱਕ ਚੁਟਕਲਾ ਯਾਦ ਆਇਆ ਬਈ ਪਤੀ, ਪਤਨੀ ਤੇ ਉਹਦੇ ਬੰਦੇ ਦੀ ਸੱਸ ਇਹ ਚਿੜੀਆ ਘਰ ਆਏ ਹੋਏ ਸੀ ਤੇ ਜਦੋਂ ਸ਼ੇਰ ਦਾ ਪਿੰਜਰਾ ਦੇਖਣ ਲੱਗੇ ਤੇ ਉਹ ਕਹਿਣ ਲੱਗਿਆ, ਇੱਕ ਆਦਮੀ ਬੰਦੇ ਨੂੰ ਕਹਿੰਦਾ ਹੈ ਕਿ ਜੇ ਸ਼ੇਰ ਦਾ ਪਿੰਜਰਾ ਖੁੱਲ੍ਹ ਜਾਵੇ, ਸ਼ੇਰ ਬਾਹਰ ਆ ਜਾਏ, ਤਾਂ ਤੂੰ ਪਤਨੀ ਨੂੰ ਬਚਾਏਂਗਾ ਕਿ ਸੱਸ ਨੂੰ ਬਚਾਏਂਗਾ?
ਵਾਓ।
ਉਹ ਕਹਿੰਦਾ ਵੀ ਮੈਂ ਤਾਂ ਸ਼ੇਰ ਨੂੰ ਬਚਾਵਾਂਗਾ, ਕਿਉਂਕਿ ਵਾਈਲਡ ਲਾਈਫ ਸੇਵ ਕਰਨੀ ਚਾਹੀਦੀ ਹੈ।
ਵਾਓ।
ਇਹ ਸ਼ੇਰ ਤੋਂ ਹੀ ਮੈਨੂੰ ਯਾਦ ਆਇਆ ਕਿ ਇੱਕ ਜੰਗਲ ਵਿੱਚ ਇੱਕ ਚੂਹੇ ਨੇ ਟਾਈ ਲਾਈ ਹੋਈ ਸੀ ਤੇ ਉਹ ਨੱਚ ਰਿਹਾ ਸੀ। ਕਿਸੇ ਨੇ ਪੁੱਛਿਆ ਵੀ ਕੀ ਗੱਲ ਹੈ? ਕਹਿੰਦਾ, "ਅੱਜ ਮੇਰੇ ਨਾ ਭਰਾ ਦਾ ਵਿਆਹ ਹੈ।" ਉਹ ਕਹਿਣ ਲੱਗੇ ਕਿ ਜੰਗਲ ਵਿੱਚ ਤਾਂ ਸ਼ੇਰ ਦਾ ਵਿਆਹ ਹੈ ਤੇ ਤੇਰੇ ਭਰਾ ਦਾ ਵਿਆਹ ਕਿਵੇਂ ਹੋਇਆ? ਕਹਿੰਦਾ, "ਵਿਆਹ ਤੋਂ ਪਹਿਲਾਂ ਮੈਂ ਵੀ ਸ਼ੇਰ ਹੁੰਦਾ ਸੀ।" ਖੁਸ਼ ਰਹੋ, ਖੁਸ਼ਹਾਲ ਰਹੋ, ਹੱਸਦੇ ਰਹੋ, ਵਸਦੇ ਰਹੋ, ਜ਼ਿੰਦਗੀ ਜ਼ਿੰਦਾਬਾਦ। ਚਿੜੀਆ ਘਰ ਇੰਜੋਏ ਕਰੋ।
Thank you.
Thank you ਜੀ।